ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਬੜੀ ਘੈਂਟ ਜੀ ਵੀਡੀਓ। ਵੀਡੀਓ ਬਹੁਤ ਹੀ funny ਹੋਣ ਵਾਲੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ। ਤੇ ਆਪਾਂ ਹੁਣ ਵੀਡੀਓ ਤੇ ਕਮੈਂਟ ਪੜ੍ਹਦੇ ਹਾਂ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਫਿਰ ਆਪਾਂ ਪੜਾਂਗੇ ਇਦਾਂ ਦੇ ਕਮੈਂਟ।
ਤੁਹਾਨੂੰ ਦੱਸਾਂ ਨਾ, ਮੇਰਾ ਪਾਣੀ ਵਰਗਾ ਸੁਭਾਅ ਆ। ਗਲਾਸ 'ਚ ਪਾ ਲਓ ਮੈਂ ਉਵੇਂ ਦਾ ਹੋ ਜਾਣਾ, ਟੱਬ 'ਚ ਪਾ ਲਓ ਮੈਂ ਉਵੇਂ ਦਾ ਹੋ।
ਜੇ ਬੈੱਡ ਤੇ ਪਾ ਲਈਏ ਫੇਰ?
ਗੱਭਰੂ ਨਾ ਸਾਲ ਚੱਲੂਗਾ।
ਧੌਣ ਵਾਲੀ ਮੈਲ ਵੀ ਨਾਲ ਨਾਲ ਚੱਲੂਗੀ। ਬੈਲ ਪੁਣਾ।
ਨਾ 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 ਨਾ।
ਮੈਲ ਪੁਣਾ।
ਸ਼ਹਿਰ ਵਿੱਚ ਰੌਲਾ ਕਹਿੰਦੇ ਬੜਾ ਮੁੰਡੇ ਦਾ, ਪੈਂਦਾ ਨਹੀਂ ਉਹ ਮਿੱਤਰੋ ਪਵਾਉਣਾ ਪੈਂਦਾ ਏ।
ਚਾਚਾ ਲੋੜ ਤਾਂ ਤੂੰ ਨਹੀਂ ਆਉਂਦਾ, ਚਾਚੀ ਨੂੰ ਵੀ ਲਾ ਲਿਆ ਨਾਲ।
ਬਾਤ ਤਾਂ ਸਹੀ ਹੈ।
ਨਹੀਂ ਰੌਲਾ ਨਹੀਂ, ਇਹਨੂੰ ਕੀੜਾ ਕਹਿੰਦੇ ਆ। ਪਤਾ ਨਹੀਂ ਇਹਨਾਂ ਦਾ ਵਿਚੋਲਾ ਕੌਣ ਸੀ। ਬਿੰਦੀ ਜੋਹਲ ਤੋਂ ਪਾਪੜ ਦੇਖ ਕੇ ਸਬਰ ਨਹੀਂ ਹੋਇਆ।
ਗਜਬ ਬੇਇੱਜ਼ਤੀ ਹੈ।
Airport.
Bus stand.
ਬਿੰਦੀ ਜੋਹਲ, ਬਿੰਦੀ ਚੋਰ। ਹਾਂਜੀ, ਹੁਣ ਅਗਲੀ ਵੀਡੀਓ ਦੇਖਦੇ ਹਾਂ ਤੇ ਫਿਰ ਉਹਦੇ ਵੀ ਕਮੈਂਟ ਪੜਾਂਗੇ, ਤੇ ਜੇ ਹੱਥ ਪਹੁੰਚਦਾ ਤਾਂ ਵੀਡੀਓ ਨੂੰ ਲਾਈਕ।
ਤੇ ਰਾਮਗੜੀਆ ਹਟਾ ਦੇ, ਹਟਾਓਗੇ ਕਦੇ ਕਿ ਨਹੀਂ?
ਕਿਉਂ ਹਟਾਵਾਂ? ਹੁਣ ਜਾਣ ਕੇ ਗਏ ਸੀ ਮੈਨੂੰ ਇਸ ਕਾਸਟ ਵਿੱਚ।
ਹੂੰ।
ਕਿਹੜੀ ਖੁਸ਼ੀ ਦੇ ਵਿੱਚ? ਲੱਕੜ ਦਾ ਕੰਮ ਵੀ ਮੈਨੂੰ ਆਉਂਦਾ ਵਾ।
ਹੂੰ।
ਠੀਕ ਹੈ।
ਕਰ ਲੈਂਦੇ ਹੋ?
ਹਾਂ, ਤਰਖਾਣਾ ਦਾ ਮੁੰਡਾ ਵਾ, ਸਾਰੇ ਕੰਮ ਆਉਂਦੇ ਆ।
ਕਹਿੰਦੇ ਤਰਖਾਣਾ ਦਾ ਮੁੰਡਾ ਮਤਲਬ ਕਿੱਲ ਠੋਕਣ ਆਂਦਾ ਹੈ।
ਹਾਂ।
ਤਰਖਾਣਾ ਦਾ ਮੁੰਡਾ ਕਹਿ ਕੇ ਮੈਨੂੰ ਸ਼ਰਮ ਆਉਣ ਲਾਤੀ। ਨਖਰੇ ਕਿੰਨੇ ਕਰਦੀ ਝੱਲੀ ਜੀ। ਹਾਏ ਓਏ, ਮੈਂ ਕੋ ਤਰਖਾਣਾ ਮਰੂੰ ਹੁਣ ਮੈਂ ਤਾਂ।